ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਿਸਾਨਾਂ ਦੇ ਲਈ ਜੋ ਖੇਤੀਬਾੜੀ ਸੰਦਾਂ ਤੇ ਸਰਕਾਰ ਵੱਲੋਂ ਸਬਸਿਡੀ ਮਿਲ ਰਹੀ ਹੈ, ਉਹਦੇ ਵਾਸਤੇ ਕਿਸਾਨ ਵੀਰੋ ਤੁਹਾਡੇ ਕੋਲ ਕਿੰਨੀ ਜ਼ਮੀਨ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਤੇ ਕਿਹੜੇ-ਕਿਹੜੇ ਜ਼ਰੂਰੀ ਪ੍ਰੂਫ ਨੇ, ਡਾਕੂਮੈਂਟ ਨੇ ਜਿਹੜੇ ਕਿ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਫਿਰ ਹੀ ਤੁਸੀਂ ਆਪਣੀ ਸਬਸਿਡੀ ਵਾਸਤੇ ਖੇਤੀਬਾੜੀ ਸੰਦਾਂ ਤੇ ਜੋ ਮਿਲ ਰਹੀ ਹੈ ਉਹਦੇ ਵਾਸਤੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਤੋਂ ਪਹਿਲਾਂ ਜਿਹੜੀਆਂ ਵੀਡੀਓ ਅਪਲੋਡ ਕੀਤੀਆਂ ਸੀ, ਜਿਹਦੇ ਵਿੱਚ ਅਸੀਂ ਤੁਹਾਨੂੰ ਸਬਸਿਡੀ ਅਪਲਾਈ ਕਰਨ ਬਾਰੇ ਵੀ ਦੱਸਿਆ ਸੀ, ਪਰ ਉਸ ਤੋਂ ਬਾਅਦ ਕੁਝ ਕਿਸਾਨ ਵੀਰ ਸੀ ਜਿਹੜੇ ਕਿ ਪੁੱਛ ਰਹੇ ਸੀ ਕਿ ਕਿੰਨੀ ਜ਼ਮੀਨ ਹੋਣੀ ਚਾਹੀਦੀ ਹੈ ਤੇ ਸਾਡੇ ਕੋਲ ਪ੍ਰੋਪਰ ਕਿਹੜੇ ਉਹ ਡਾਕੂਮੈਂਟ ਨੇ ਜਿਹੜੇ ਕਿ ਹੋਣੇ ਚਾਹੀਦੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ ਜੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਸਾਨ ਵੀਰੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਆਲ ਨੋਟੀਫਿਕੇਸ਼ਨ we on ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਖੇਤੀਬਾੜੀ ਸੰਬੰਧੀ, ਪਸ਼ੂਆਂ ਦੀਆਂ ਬਿਮਾਰੀਆਂ ਸੰਬੰਧੀ, ਫਸਲਾਂ ਦੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਸਭ ਤੋਂ ਪਹਿਲਾਂ ਜੀ ਗੱਲ ਕਰ ਲੈਂਦੇ ਹਾਂ ਕਿ ਕਿੰਨੀ ਜ਼ਮੀਨ ਹੋਣੀ ਜ਼ਰੂਰੀ ਹੈ। ਕਿਸਾਨ ਵੀਰੋ, ਕੋਈ ਵੀ ਖੇਤੀਬਾੜੀ ਸੰਦ ਤੇ ਤੁਸੀਂ ਸਬਸਿਡੀ ਅਪਲਾਈ ਕਰ ਰਹੇ ਹੋ ਤਾਂ ਘੱਟੋ ਘੱਟ ਜਿਹੜੀ ਜ਼ਮੀਨ ਹੈ ਉਹ ਤੁਹਾਡੇ ਕੋਲ 1.5 ਏਕੜ ਤੋਂ ਲੈ ਕੇ 2.5 ਏਕੜ ਤੱਕ ਹੋਣੀ ਚਾਹੀਦੀ ਹੈ। 1.5 ਏਕੜ ਤੋਂ ਉੱਪਰ ਉੱਪਰ ਹੋਣੀ ਚਾਹੀਦੀ ਹੈ, ਭਾਵੇਂ ਉੱਪਰ ਤੁਹਾਡੀ 2 ਕਿੱਲੇ ਹੋਵੇ, 2.5 ਹੋਵੇ, 3 ਏਕੜ ਹੋਵੇ, 4 ਏਕੜ ਹੋਵੇ, 10 ਏਕੜ ਹੋਵੇ। ਇਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹੈਗੇ ਹਾਂ ਕਿ ਖੇਤੀਬਾੜੀ ਸੰਦਾਂ ਨੂੰ ਜੋ ਸਬਸਿਡੀ ਮਿਲਣੀ ਆ ਉਹਦੇ ਵਾਸਤੇ ਪ੍ਰੂਫ ਕਿਹੜੇ ਚਾਹੀਦੇ ਨੇ। ਨੰਬਰ 1 ਤੇ ਕਿਸਾਨ ਵੀਰੋ, ਤੁਹਾਡੇ ਕੋਲ ਜਿਸ ਵੀ ਕਿਸਾਨ ਵੀਰ ਨੇ ਸਬਸਿਡੀ ਲਈ ਫਾਰਮ ਅਪਲਾਈ ਕਰਨੇ ਹੈਗੇ ਨੇ, ਬਾਕੀ ਵੈਬਸਾਈਟ ਦਾ ਲਿੰਕ ਮੈਂ ਤੁਹਾਨੂੰ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ। ਉਹਦੇ ਵਾਸਤੇ ਤੁਹਾਡੇ ਕੋਲ ਆਧਾਰ ਕਾਰਡ, ਬੈਂਕ ਦੀ ਕਾਪੀ, ਜੇ ਫਾਰਮ, ਫਰਦ, ਜਿਸ ਕਿਸਾਨ ਵੀਰ ਨੇ ਅਪਲਾਈ ਕਰਨੀ ਆ ਉਸ ਦੇ ਨਾਮ ਦੀ ਜ਼ਮੀਨੀ ਫਰਦ ਹੋਣੀ ਚਾਹੀਦੀ ਆ। ਇਸ ਤੋਂ ਬਾਅਦ ਤੁਹਾਡੇ ਕੋਲ ਕਿਸਾਨ ਕ੍ਰੈਡਿਟ ਕਾਰਡ, ਜੀ ਹਾਂ, ਕਿਸਾਨ ਕ੍ਰੈਡਿਟ ਕਾਰਡ ਵੀ ਤੁਹਾਡੇ ਕੋਲ ਹੋਣਾ ਚਾਹੀਦਾ। ਫਿਰ ਤੁਸੀਂ ਆਪਣੀ ਕਿਸਾਨਾਂ ਨੂੰ ਜਿਹੜੀ ਸਬਸਿਡੀ ਮਿਲ ਰਹੀ ਹੈ ਉਹਦੇ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। ਐਗਰੀ ਮਸ਼ੀਨਰੀ ਦੀ ਵੈਬਸਾਈਟ ਤੇ ਜਾ ਕੇ ਤੁਸੀਂ CRM ਦੀ ਜਿਹੜੀ ਲਿੰਕ ਹੈਗਾ ਆ ਉਹਦੇ ਤੇ ਜਾ ਕੇ ਤੁਸੀਂ ਆਪਣੀ ਸਬਸਿਡੀ ਜਿਹੜੀ ਆ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਤੋਂ 1 ਤੋਂ 2 ਮਹੀਨੇ ਦੇ ਵਿੱਚ ਵਿੱਚ ਸਰਕਾਰ ਵੱਲੋਂ ਮੈਸੇਜ ਜਿਹੜੇ ਨੇ ਆਣੇ ਸ਼ੁਰੂ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜੋ ਵੀ ਸਬਸਿਡੀ ਮਿਲਦੀ ਆ ਇਹ ਸਰਕਾਰ ਦੇ ਵੱਲੋਂ ਹੀ ਤੁਹਾਨੂੰ ਮਿਲਦੀ ਆ। ਇਹਦੇ ਵਿੱਚ ਕੀ ਹੁੰਦਾ ਕਿ ਸਰਕਾਰ ਨੇ ਪ੍ਰਾਈਵੇਟ ਕੰਪਨੀਆਂ ਦੇ ਨਾਲ ਟਾਈ ਅਪ ਕੀਤਾ ਹੁੰਦਾ, ਕਿਉਂਕਿ ਕੋਈ ਵੀ ਸਰਕਾਰ ਜਿਹੜੀ ਆ ਉਹ ਖੇਤੀਬਾੜੀ ਦੇ ਸੰਦ ਆਪ ਤਾਂ ਨਹੀਂ ਬਣਾ ਰਹੀ।
ਪ੍ਰਾਈਵੇਟ ਕੰਪਨੀਆਂ ਬਣਾ ਰਹੀਆਂ ਨੇ, ਵੱਡੀਆਂ ਵੱਡੀਆਂ ਇੰਟਰਨੈਸ਼ਨਲ ਕੰਪਨੀਆਂ ਬਣਾ ਰਹੀਆਂ ਨੇ, ਪੰਜਾਬ ਦੇ ਵਿੱਚ ਵੀ ਕਈ ਕੰਪਨੀਆਂ ਨੇ ਜਿਹੜੀਆਂ ਬਣਾ ਰਹੀਆਂ ਨੇ, ਠੀਕ ਆ। ਸੋ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ, ਉਹ ਸਰਕਾਰ ਦੇ ਨਾਲ ਗੱਲਬਾਤ ਕਰ ਲੈਂਦੀਆਂ ਨੇ, ਜਿਹੜੇ ਵੱਡੇ ਵੱਡੇ ਟੈਂਡਰ ਚੁੱਕਦੇ ਨੇ ਕਿ ਸਾਡਾ ਇੰਨਾ ਮਾਲ ਵਿਕੇਗਾ ਤੇ ਤੁਸੀਂ ਕਿਸਾਨ ਵੀਰਾਂ ਨੂੰ ਇੰਨੇ ਪਰਸੈਂਟ ਅਸੀਂ ਜਿਹੜਾ ਡਿਸਕਾਊਂਟ ਦੇਵਾਂਗੇ। ਪੈਸੇ ਜਿਹੜੇ ਨੇ, ਮੰਨ ਲਓ ਕਿ ਲੱਖ ਰੁਪਏ ਦੀ ਚੀਜ਼ ਹੈਗੀ ਆ, ਲੱਖ ਰੁਪਏ ਦਾ ਐਗਰੀਕਲਚਰ ਦਾ ਕੋਈ ਸੰਦ ਹੈਗਾ ਤੇ ਉਹਦੇ ਵਿੱਚੋਂ ਤੁਹਾਨੂੰ 10,000, 15,000 ਰੁਪਏ ਸਬਸਿਡੀ ਦੇ ਤੌਰ ਤੇ ਮਿਲ ਜਾਂਦਾ। ਪੈਸੇ ਜਿਹੜੇ ਨੇ ਉਹ ਤੁਹਾਨੂੰ ਪਹਿਲਾਂ ਪੂਰੇ ਹੀ ਦੇਣੇ ਪੈਂਦੇ ਨੇ, ਉਸ ਤੋਂ ਬਾਅਦ ਹੀ ਤੁਹਾਡੇ ਖਾਤੇ ਵਿੱਚ ਮਹੀਨਾ, 2 ਮਹੀਨੇ, 3 ਮਹੀਨੇ ਬਾਅਦ ਹੀ ਪੈਸੇ ਜਿਹੜੇ ਨੇ, 10-15 ਹਜ਼ਾਰ ਰੁਪਈਆ ਤੁਹਾਨੂੰ ਤੁਹਾਡੇ ਖਾਤੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਂਦਾ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇਕਰ ਫਿਰ ਵੀ ਤੁਹਾਡੀ ਕੋਈ ਪੁੱਛਗਿੱਛ ਹੈਗੀ ਆ, ਇਨਕੁਆਇਰੀ ਹੈਗੀ ਆ ਖੇਤੀਬਾੜੀ ਸੰਬੰਧੀ, ਤਾਂ ਚੈਨਲ ਤੇ ਜਾ ਕੇ ਵੀਡੀਓ ਦੇ ਵਿੱਚ ਹੀ ਤੁਸੀਂ ਇਸ ਨੂੰ ਕਮੈਂਟ ਜਾਂ ਟਾਈਪ ਕਰ ਸਕਦੇ ਹੋ ਤੇ ਹੋਰ ਵੀਡੀਓ ਤੇ ਵੀ ਜਾ ਕੇ ਤੁਸੀਂ ਕਮੈਂਟਿੰਗ ਜਿਹੜੀ ਆ ਕਰ ਸਕਦੇ ਹੋ। ਅਸੀਂ ਹਰ ਕੁਐਸਚਨ ਦਾ ਜਵਾਬ ਦੇਣ ਲਈ ਹਾਜ਼ਰ ਹਾਂ। ਧੰਨਵਾਦ।